90 ਦੇ ਦਹਾਕੇ ਦੇ ਵਿੱਚ ਨੌਜਵਾਨਾਂ ਨੂੰ ਬੇਰਹਿਮੀ ਨਾਲ ਮਾਰਨ ਵਾਲੇ ਤੇ ਆਪਣੇ ਆਪ ਨੂੰ ਸੂਬਾ ਸਰਹੰਦ ਕਹਿਣ ਵਾਲੇ ਸਾਬਕਾ ਇੰਸਪੈਕਟਰ ਦੀ ਜੇਲ੍ਹ ਦੇ ਵਿੱਚ ਮੌਤ ਹੋ ਜਾਂਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Punjab Today ਚੈਨਲ ਦੇ ਨਾਲ ਤੇ ਇਸ ਵੇਲੇ ਦੀ ਅਹਿਮ ਖਬਰ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਸੰਦੀਪ ਸਿੰਘ ਸਨੀ, ਜਿਨ੍ਹਾਂ ਦੀ ਸਾਬਕਾ ਇੰਸਪੈਕਟਰ ਦੇ ਨਾਲ ਜੇਲ੍ਹ ਵਿੱਚ, ਪਟਿਆਲਾ ਜੇਲ੍ਹ ਵਿੱਚ ਝੜਪ ਹੋ ਜਾਂਦੀ ਹੈ, ਦੋਨਾਂ ਦੇ ਗੁੱਝੀਆਂ ਸੱਟਾਂ ਲੱਗਦੀਆਂ ਹਨ, ਪਰ ਜ਼ਿਆਦਾ ਉਮਰ ਦੇ ਹੋਣ ਦੇ ਕਰਕੇ ਜੋ ਸਾਬਕਾ ਇੰਸਪੈਕਟਰ, ਜੋ ਆਪਣੇ ਆਪ ਨੂੰ ਸੂਬਾ ਸਰਹੰਦ ਕਹਾਉਂਦਾ ਸੀ, ਉਸ ਦੀ ਝੜਪ ਤੋਂ ਬਾਅਦ ਮੌਤ ਹੋ ਜਾਂਦੀ ਹੈ। ਹਾਲਾਂਕਿ ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪੀਟਲ ਵਿੱਚ ਲੈ ਕੇ ਜਾਇਆ ਜਾਂਦਾ ਹੈ, ਪਰ ਉੱਥੋਂ ਡਾਕਟਰਾਂ ਵੱਲੋਂ ਇਹੀ ਜਵਾਬ ਆਉਂਦਾ ਹੈ ਕਿ ਇਹ ਇਸ ਦੁਨੀਆ ਤੇ ਨਹੀਂ ਰਹੇ। 90 ਦੇ ਦਹਾਕੇ ਵਿੱਚ ਜਿਸ ਸਮੇਂ ਆਤੰਕਵਾਦ ਆਪਣੇ ਜ਼ੋਰਾਂ ਤੇ ਸੀ, ਉਸ ਵੇਲੇ ਜੋ ਸਾਬਕਾ ਇੰਸਪੈਕਟਰ ਸੀ, ਉਹਨਾਂ ਨੇ ਨੌਜਵਾਨਾਂ ਨੂੰ ਬੜੀ ਬੇਰਹਿਮੀ ਨਾਲ ਮਾਰਿਆ ਸੀ ਤੇ ਕਹਿੰਦੇ ਨੇ ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ ਹੈ। ਜੇ ਆਪਾਂ ਸੰਦੀਪ ਸਿੰਘ ਸਨੀ ਦੀ ਗੱਲ ਕਰੀਏ ਤਾਂ ਸ਼ਿਵ ਸੈਨਾ ਆਗੂ ਸੁਧੀਰ ਸੂਰੀ ਦੇ ਕਤਲ ਦੇ ਮਾਮਲੇ ਵਿੱਚ ਜੋ ਕਿ ਹੈ ਉਹਨਾਂ ਨੂੰ ਜੇਲ੍ਹ ਸੀ ਤੇ ਇਹ ਦੋਨੋਂ ਜੋ ਕੈਦੀ ਸੀ ਇੱਕੋ ਹੀ ਜੇਲ੍ਹ ਦੇ ਵਿੱਚ ਬੰਦ ਸੀ। ਤੇ ਹੁਣ ਇਹ ਵੀ ਸਵਾਲ ਉੱਠਦੇ ਹਨ ਕਿ ਜਦੋਂ ਦੋ ਅਲੱਗ ਵਿਚਾਰਧਾਰਾ ਵਾਲੇ ਵਿਅਕਤੀਆਂ ਨੂੰ ਇੱਕ ਹੀ ਬੈਰਕ ਵਿੱਚ ਕਿਉਂ ਬੰਦ ਕੀਤਾ ਗਿਆ? ਉੱਥੇ ਸੰਦੀਪ ਸਿੰਘ ਸਨੀ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਵੀ ਕਾਫੀ ਸੱਟਾਂ ਲੱਗੀਆਂ ਨੇ, ਉਹਨਾਂ ਨੂੰ ਵੀ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿੱਚ ਐਡਮਿਟ ਕਰਵਾਇਆ ਜਾਂਦਾ ਹੈ, ਪਰ ਸੂਬਾ ਸਰਹੰਦ ਦੀ ਐਡਮਿਟ ਹੋਣ ਤੋਂ ਬਾਅਦ ਅਚਾਨਕ ਮੌਤ ਹੋ ਜਾਂਦੀ ਹੈ। ਤੇ ਉਸ ਪਾਸੇ ਦੂਸਰੀ ਗੱਲ ਇਹ ਵੀ ਸਾਹਮਣੇ ਆਉਂਦੀ ਹੈ ਕਿ ਉਹਨਾਂ ਦੇ ਪਰਿਵਾਰ, ਯਾਨੀ ਕਿ ਆਪਾਂ ਸੂਬਾ ਸਿੰਘ ਸਰਹੰਦ ਦੀ ਇੰਸਪੈਕਟਰ ਦੀ ਗੱਲ ਕਰ ਰਹੇ ਹਾਂ, ਉਹਨਾਂ ਦੇ ਪਰਿਵਾਰ ਚੋਂ ਕੋਈ ਵੀ ਉਹਨਾਂ ਦੀ ਮ੍ਰਿਤਕ ਦੇਹ ਨੂੰ ਲੈਣ ਵਾਸਤੇ ਨਹੀਂ ਪੁੱਜਿਆ ਹੈ ਤੇ ਨਾ ਹੀ ਹਲੇ ਤੱਕ ਉਹਨਾਂ ਦੇ ਸੰਸਕਾਰ ਦਾ ਕੋਈ ਵੀ ਪਤਾ ਲੱਗਾ ਹੈ। ਉਸ ਪਿੱਛੇ ਜੋ ਉਹਨਾਂ ਦੀ ਮ੍ਰਿਤਕ ਦੇਹ ਹੈ ਉਹਨਾਂ ਦੇ ਘਰ ਤਰਨਤਾਰਨ ਵਿੱਚ ਪਹੁੰਚਾ ਦਿੱਤੀ ਜਾਂਦੀ ਹੈ। ਤੇ ਇਹ ਸੀ ਇਸ ਵੇਲੇ ਦੀ ਸਭ ਤੋਂ ਅਹਿਮ ਖਬਰ। ਐਸੀਆਂ ਹੋਰ ਖਬਰਾਂ ਨੂੰ ਦੇਖਣ ਲਈ ਫੋਲੋ ਕਰੋ ਸਾਡਾ ਚੈਨਲ Punjab Today ਤੇ ਇੱਕ ਵਾਰੀ ਫਿਰ ਹਾਜ਼ਰ ਹੋਵਾਂਗੇ ਕੋਈ ਨਵੇਂ ਮੁੱਦੇ ਤੇ ਗੱਲ ਕਰਨ ਲਈ। ਤਦ ਤੱਕ ਦਿਓ ਇਜਾਜ਼ਤ, ਧੰਨਵਾਦ। 90 ਦੇ ਦਹਾਕੇ ਦੇ ਵਿੱਚ ਨੌਜਵਾਨਾਂ ਨੂੰ ਬੇਰਹਿਮੀ ਨਾਲ ਮਾਰਨ ਵਾਲੇ ਤੇ ਆਪਣੇ ਆਪ ਨੂੰ ਸੂਬਾ ਸਰਹੰਦ ਕਹਿਣ ਵਾਲੇ ਸਾਬਕਾ ਇੰਸਪੈਕਟਰ ਦੀ ਜੇਲ੍ਹ ਦੇ ਵਿੱਚ ਮੌਤ ਹੋ ਜਾਂਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Punjab Today ਚੈਨਲ ਦੇ ਨਾਲ ਤੇ ਇਸ ਵੇਲੇ ਦੀ ਅਹਿਮ ਖਬਰ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਸੰਦੀਪ ਸਿੰਘ ਸਨੀ, ਜਿਨ੍ਹਾਂ ਦੀ ਸਾਬਕਾ ਇੰਸਪੈਕਟਰ ਦੇ ਨਾਲ ਜੇਲ੍ਹ ਵਿੱਚ, ਪਟਿਆਲਾ ਜੇਲ੍ਹ ਵਿੱਚ ਝੜਪ ਹੋ ਜਾਂਦੀ ਹੈ, ਦੋਨਾਂ ਦੇ ਗੁੱਝੀਆਂ ਸੱਟਾਂ ਲੱਗਦੀਆਂ ਹਨ, ਪਰ ਜ਼ਿਆਦਾ ਉਮਰ ਦੇ ਹੋਣ ਦੇ ਕਰਕੇ ਜੋ ਸਾਬਕਾ ਇੰਸਪੈਕਟਰ, ਜੋ ਆਪਣੇ ਆਪ ਨੂੰ ਸੂਬਾ ਸਰਹੰਦ ਕਹਾਉਂਦਾ ਸੀ, ਉਸ ਦੀ ਝੜਪ ਤੋਂ ਬਾਅਦ ਮੌਤ ਹੋ ਜਾਂਦੀ ਹੈ। ਹਾਲਾਂਕਿ ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪੀਟਲ ਵਿੱਚ ਲੈ ਕੇ ਜਾਇਆ ਜਾਂਦਾ ਹੈ, ਪਰ ਉੱਥੋਂ ਡਾਕਟਰਾਂ ਵੱਲੋਂ ਇਹੀ ਜਵਾਬ ਆਉਂਦਾ ਹੈ ਕਿ ਇਹ ਇਸ ਦੁਨੀਆ ਤੇ ਨਹੀਂ ਰਹੇ। 90 ਦੇ ਦਹਾਕੇ ਵਿੱਚ ਜਿਸ ਸਮੇਂ ਆਤੰਕਵਾਦ ਆਪਣੇ ਜ਼ੋਰਾਂ ਤੇ ਸੀ, ਉਸ ਵੇਲੇ ਜੋ ਸਾਬਕਾ ਇੰਸਪੈਕਟਰ ਸੀ, ਉਹਨਾਂ ਨੇ ਨੌਜਵਾਨਾਂ ਨੂੰ ਬੜੀ ਬੇਰਹਿਮੀ ਨਾਲ ਮਾਰਿਆ ਸੀ ਤੇ ਕਹਿੰਦੇ ਨੇ ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ ਹੈ। ਜੇ ਆਪਾਂ ਸੰਦੀਪ ਸਿੰਘ ਸਨੀ ਦੀ ਗੱਲ ਕਰੀਏ ਤਾਂ ਸ਼ਿਵ ਸੈਨਾ ਆਗੂ ਸੁਧੀਰ ਸੂਰੀ ਦੇ ਕਤਲ ਦੇ ਮਾਮਲੇ ਵਿੱਚ ਜੋ ਕਿ ਹੈ ਉਹਨਾਂ ਨੂੰ ਜੇਲ੍ਹ ਸੀ ਤੇ ਇਹ ਦੋਨੋਂ ਜੋ ਕੈਦੀ ਸੀ ਇੱਕੋ ਹੀ ਜੇਲ੍ਹ ਦੇ ਵਿੱਚ ਬੰਦ ਸੀ। ਤੇ ਹੁਣ ਇਹ ਵੀ ਸਵਾਲ ਉੱਠਦੇ ਹਨ ਕਿ ਜਦੋਂ ਦੋ ਅਲੱਗ ਵਿਚਾਰਧਾਰਾ ਵਾਲੇ ਵਿਅਕਤੀਆਂ ਨੂੰ ਇੱਕ ਹੀ ਬੈਰਕ ਵਿੱਚ ਕਿਉਂ ਬੰਦ ਕੀਤਾ ਗਿਆ? ਉੱਥੇ ਸੰਦੀਪ ਸਿੰਘ ਸਨੀ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਵੀ ਕਾਫੀ ਸੱਟਾਂ ਲੱਗੀਆਂ ਨੇ, ਉਹਨਾਂ ਨੂੰ ਵੀ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿੱਚ ਐਡਮਿਟ ਕਰਵਾਇਆ ਜਾਂਦਾ ਹੈ, ਪਰ ਸੂਬਾ ਸਰਹੰਦ ਦੀ ਐਡਮਿਟ ਹੋਣ ਤੋਂ ਬਾਅਦ ਅਚਾਨਕ ਮੌਤ ਹੋ ਜਾਂਦੀ ਹੈ। ਤੇ ਉਸ ਪਾਸੇ ਦੂਸਰੀ ਗੱਲ ਇਹ ਵੀ ਸਾਹਮਣੇ ਆਉਂਦੀ ਹੈ ਕਿ ਉਹਨਾਂ ਦੇ ਪਰਿਵਾਰ, ਯਾਨੀ ਕਿ ਆਪਾਂ ਸੂਬਾ ਸਿੰਘ ਸਰਹੰਦ ਦੀ ਇੰਸਪੈਕਟਰ ਦੀ ਗੱਲ ਕਰ ਰਹੇ ਹਾਂ, ਉਹਨਾਂ ਦੇ ਪਰਿਵਾਰ ਚੋਂ ਕੋਈ ਵੀ ਉਹਨਾਂ ਦੀ ਮ੍ਰਿਤਕ ਦੇਹ ਨੂੰ ਲੈਣ ਵਾਸਤੇ ਨਹੀਂ ਪੁੱਜਿਆ ਹੈ ਤੇ ਨਾ ਹੀ ਹਲੇ ਤੱਕ ਉਹਨਾਂ ਦੇ ਸੰਸਕਾਰ ਦਾ ਕੋਈ ਵੀ ਪਤਾ ਲੱਗਿਆ ਹੈ। ਉਸ ਪਿੱਛੇ ਜੋ ਉਹਨਾਂ ਦੀ ਮ੍ਰਿਤਕ ਦੇਹ ਹੈ, ਉਹਨਾਂ ਦੇ ਘਰ ਤਰਨ ਤਾਰਨ ਵਿੱਚ ਪਹੁੰਚਾ ਦਿੱਤੀ ਜਾਂਦੀ ਹੈ। ਤੇ ਇਹ ਸੀ ਇਸ ਵੇਲੇ ਦੀ ਸਭ ਤੋਂ ਅਹਿਮ ਖਬਰ। ਇਹ ਜਿਹੀਆਂ ਹੋਰ ਖਬਰਾਂ ਨੂੰ ਦੇਖਣ ਲਈ ਫੋਲੋ ਕਰੋ ਸਾਡਾ ਚੈਨਲ Punjab Today ਤੇ ਇੱਕ ਵਾਰੀ ਫਿਰ ਹਾਜ਼ਰ ਹੋਵਾਂਗੇ ਕੋਈ ਨਵੇਂ ਮੁੱਦੇ ਤੇ ਗੱਲ ਕਰਨ ਲਈ। ਤਦ ਤੱਕ ਦਿਓ ਇਜਾਜ਼ਤ, ਧੰਨਵਾਦ।